ਆ ਵੀ ਮੁੱਕ ਗਈ ਜੇ।
ਓਹੋ ਹੋ ਹੋ, ਪੁੱਤਰ, ਸਾਰੀਆਂ ਮੁੱਕੀਆਂ ਦਵਾਈਆਂ ਤੁਹਾਡੀਆਂ। ਚੱਲ ਕੋਈ ਗੱਲ ਨਹੀਂ, ਡੰਗਰਾਂ ਵਾਲੀਆਂ ਦੇਈ ਜਾਵਾਂਗੇ, ਇੱਥੇ ਕਿਹੜਾ ਲੋਕਾਂ ਨੂੰ ਪਤਾ ਲੱਗਦਾ ਵਾ। ਅੱਜ ਮਰੀਜ਼ ਹੀ ਕੋਈ ਨਹੀਂ ਹਜੇ ਤੱਕ ਆਇਆ।
Two thousand years later. One eternity.
ਮੇਰਾ ਨਾਮ ਆ ਡਾਕਟਰ ਰਾਜ। ਉਹ ਕਦੀ ਠੀਕ ਨਹੀਂ ਹੁੰਦੇ ਜਿਹੜੇ ਮੇਰੇ ਤੇ ਕਰਦੇ ਆ ਵਿਸ਼ਵਾਸ।
ਹਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਓ ਬੈਠੋ। ਇਹ ਬੜੀ ਤਵੀ ਆ ਬੀਬੀ, ਬਹਿ ਜਾ, ਬਹਿ ਜਾ।
ਤੇ ਮੰਮੀ ਵੀ।
ਹਾਂਜੀ। ਰੁਕੋ ਰੁਕੋ, ਤੁਹਾਨੂੰ ਕੀ ਲੱਗਦਾ ਕਿ ਇਹ ਬੀਬੀ ਜਿਹੜੀ ਆ ਸੱਚਮੁੱਚ ਬਿਮਾਰ ਆ ਕਿ ਜਾਂ ਟਾਈਮ ਪਾਸ ਕਰਨ ਆਈ ਆ? ਕਮੈਂਟਾਂ ਜ਼ਰੂਰ ਦੱਸੋ ਕਿ ਇਹ ਬੀਬੀ ਸੱਚਮੁੱਚ ਬਿਮਾਰ ਹੈਗੀ ਆ ਕਿ ਜਾਂ ਨਹੀਂ ਹੈਗੀ। ਦੱਸੋ, ਨਾਂ ਦੱਸੋ ਕੰਪਿਊਟਰ ਨੂੰ।
ਮੈਂ ਠੀਕ। ਆਪਣਾ ਨਾਮ ਦੱਸਿਓ। ਚੰਨੋ।
ਨਾਂ ਬੜਾ ਘਰਦਿਆਂ ਚੁਣ ਕੇ ਰੱਖਿਆ, ਚੰਨੋ।
ਉਹਦਾ ਵੀ ਡਾਕਟਰ ਮੇਰਾ ਤੇ ਘਰ ਵਾਲਾ ਕਿਤੇ ਮੈਨੂੰ ਚਰਨਜੀਤ ਕਹਿੰਦਾ।
ਅੱਛਾ, ਉਮਰ ਪੁੱਛੋ ਇਹਨਾਂ ਦੀ, ਉਮਰ ਲੈ ਲਓ, ਸਾਰਾ ਕੁਝ ਲੈ ਲਓ।
ਕਿੰਨੀ ਕੁ ਲੱਗਦੀ ਆ? ਲੱਗਦੀ ਹੁਣੇ।
ਬੀਬੀ, ਜਨਾਨੀਆਂ ਤੇ ਆਪਣੀ ਉਮਰ ਦੱਸਦੀਆਂ ਨੀ, ਤੂੰ ਦੱਸੀ ਜਾਣ ਡਈ ਆਂ।
ਮੈਂ ਕਿਹੜਾ ਉੱਥੇ ਕੀ ਕਰਨਾ ਜਿਹੜਾ ਮੈਂ ਲੁਕਾਵਾਂ।
ਅੱਛਾ, ਚਲੋ ਇਹ ਵੀ ਗੱਲ ਠੀਕ ਆ। ਹੋਰ ਕੀ ਬਿਮਾਰੀ ਆ ਜੀ, ਦੱਸੋ।
ਮੈਨੂੰ ਬੜੀਆਂ ਬਿਮਾਰੀਆਂ।
ਬੜੀਆਂ ਬਿਮਾਰੀਆਂ, ਕੋਈ ਇੱਕ ਦਾ ਨਾਮ ਤੇ ਦੱਸ।
ਬੁਖਾਰ ਨਹੀਂ ਲੱਗਦਾ, ਯੂਰੀਆ ਬੜਾ ਵੱਧ ਗਿਆ।
ਬੁਖਾਰ ਨਹੀਂ ਲੱਥਦਾ ਤੇ ਯੂਰੀਆ ਵੀ, ਕਿਆ ਬਾਤ ਹੈ। ਇਹ ਬੁਖਾਰ ਕਿੱਦਾਂ ਚੜ੍ਹਦਾ?
ਇਹ ਲੱਥ ਜਾਂਦਾ, ਉੱਤਰ ਜਾਂਦਾ, ਲੱਥ ਜਾਂਦਾ, ਉੱਤਰ ਜਾਂਦਾ। ਕਈ ਵਾਰ ਰਾਤ ਨੂੰ ਲੱਥ ਜਾਂਦਾ, ਕਈ ਵਾਰ ਦਿਨੇ ਚੜ੍ਹ ਜਾਂਦਾ।
ਇਹ ਪਾਕਿਸਤਾਨ ਪਾ- ਹਿੰਦੁਸਤਾਨ ਆ ਵੀ ਜਿਹੜਾ ਇੱਕ ਲਹਿੰਦਾ ਤੇ ਇੱਕ ਚੜ੍ਹਦਾ, ਇੱਕ ਲਹਿੰਦਾ ਤੇ ਇੱਕ ਚੜ੍ਹਦਾ।
ਇਹ ਕ੍ਰਿਕਟ ਮੈਚ ਆ ਜਿਹੜਾ ਕੋਈ ਹੋਣ ਡਿਆ ਇੰਡੀਆ ਪਾਕਿਸਤਾਨ ਦਾ, ਜਿਹੜਾ ਚੜ੍ਹ ਜਾਣਾ ਤੇ ਲੱਥ ਜਾਣਾ।
ਅੱਛਾ ਜੀ, ਇਹ ਵੀ ਗੱਲ ਠੀਕ ਹੈ ਤੁਹਾਡੀ, ਪਰ ਇਹ ਬੁਖਾਰ ਨੂੰ ਕਹਿੰਦੇ ਆ ਵਾਰੀ ਦਾ ਬੁਖਾਰ। ਵਾਰੀ ਦਾ ਬੁਖਾਰ ਕਹਿੰਦੇ ਆ ਜੀ ਇਹਨੂੰ।
ਅੱਛਾ, ਤੇ ਆਇਆ ਤੇ ਮੈਨੂੰ ਜਿੱਦਾਂ ਅੱਜ ਜੇ ਮੈਨੂੰ ਚੜਿਆ, ਕੱਲ ਤੈਨੂੰ ਚੜ੍ਹ ਜੂਗਾ ਫਿਰ?
ਉਹ ਬੀਬੀ, ਮੈਨੂੰ ਚੰਗੇ ਭਲੇ ਨੂੰ ਬੁਖਾਰ ਚੜਾਈ ਜਾਂਦੀ ਆ। ਇਹਨੂੰ ਵਾਰੀ ਦਾ ਬੁਖਾਰ ਕਹਿੰਦੇ ਆ।
ਆਹ ਕਾਹਦਾ ਡਾਕਟਰ ਵਾ?
ਮਤਲਬ ਜਾਣੀ ਕਿ ਰਾਤ ਨੂੰ ਚੜ੍ਹ ਜੇ ਤੇ ਦਿਨੇ ਉਤਰ ਜੇ ਤੇ ਉਹ ਵਾਰੀ ਦਾ ਬੁਖਾਰ ਹੁੰਦਾ ਵਾ। ਕੋਈ ਗੱਲ ਨਹੀਂ, ਕਰ ਦਿੰਦੇ ਇਹਦਾ ਵੀ ਇਲਾਜ।
ਡੰਗਾ ਡਾਕਟਰ ਲੱਗਦਾ ਮੈਨੂੰ ਤੇ।
ਜੱਬੜੀਆਂ ਮਾਰਦਾ।
ਬੀਬੀ, ਅ, ਜ਼ੁਕਾਮ ਵੀ ਹੈਗਾ ਵਾ, ਨੱਕ ਵੀ ਵਗਦਾ?
ਤੁਸੀਂ ਪੂੰਝਣਾ, ਤੁਸੀਂ ਪੂੰਝਣਾ।
ਮੈਂ ਪੂੰਝਣਾ ਕਿਉਂ? ਮੈਂ ਬੀਬੀ ਤੈਨੂੰ ਪੁੱਛਣ ਡਿਆ ਵੀ ਹੋਰ ਕਿਹੜੀ ਕਿਹੜੀ ਬਿਮਾਰੀ ਆ?
ਆ ਢਿੱਡ ਵਿੱਚ ਗੈਸ ਬੜੀ ਬਣਦੀ ਆ।
ਅੱਛਾ, ਗੈਸ ਬਣਦੀ ਤਾਂ ਸਿਲੰਡਰ ਭਰਾਓ।
ਚੱਕਰ ਆਉਂਦੇ ਨਾਲੇ।
ਆ, ਚੱਕਰ ਵੀ ਆਉਂਦੇ ਆ।
ਘਾਉ ਮਾਊ ਬੜਾ ਹੁੰਦਾ ਢਿੱਡ ਵਿੱਚ।
ਘਾਉ ਮਾਊ ਦਾ ਕੀ ਗੱਲ, ਚੁਗਲੀਆਂ ਨੀ ਕੀਤੀਆਂ? ਚੁਗਲੀਆਂ ਵਾਲੀਆਂ ਬੀਬੀਆਂ ਵਾਂਢੇ ਗਈਆਂ।
ਨੀ ਭੂਆ, ਚੱਲ ਜਲਦੀ ਲੈ ਲੈ ਵੀ ਉੱਥੇ ਘਰੇ ਫੁੱਫੜ ਡਿੱਕਣ ਡਿਆ ਹੋਣਾ ਵਾ।
ਆ ਬੜੀ ਗਰਮ ਆ ਤੁਹਾਡੀ ਕੁੜੀ ਹੈ। ਇਹ ਪ੍ਰਾਹੁਣੀ ਆਈ ਆ? ਪ੍ਰਾਹੁਣੀ ਆਈ ਆ ਤੁਹਾਡੀ?
ਹਾਂਜੀ ਹਾਂਜੀ।
ਘੱਟ ਸੁਣਦਾ ਵਾ ਥੋੜਾ?
ਹਾਂ।
ਆ ਕੰਨਾਂ ਦੀ ਵੀ ਪ੍ਰੋਬਲਮ ਹੈਗੀ ਆ ਤੁਹਾਨੂੰ?
ਹਾਂ।
ਆ ਵਿਖਾ ਕੰਨ, ਵਿਖਾ ਜਰਾ ਭਲਾ। ਇਹ ਤਾਂ ਚੈੱਕ ਕਰਨੇ ਪੈਣੇ ਆ।
ਮੈਂ ਖਾ ਮੈਲ ਬੜੀ ਵਿੱਚ।
ਓ ਇਹ ਬਹੁਤ ਮੈਲ ਫਸੀ ਪਈ ਆ। ਇਹ ਕੀ ਲੱਗਦੀ ਤੇਰੀ?
ਇਹ ਪਤੀ
ਭੂਆ, ਵੇਖ ਲਾ ਸਾਡੀ ਡੱਡੂ ਦੇ ਮੂੰਹ ਵਾਲਾ ਇਹਨਾਂ ਬੇਇੱਜ਼ਤੀ ਕਰੀ ਜਾਂਦਾ ਵਾ।
ਇਹ ਤੇ ਸਲਾਦ ਵੀ ਭਾਵੇਂ ਕਹਦੇ ਮੁੜ ਕੇ।
ਅੱਛਾ ਜੀ, ਇਹ ਵੀ ਚਲੋ ਗੱਲ ਠੀਕ ਆ।
ਭੂਆ ਵੇ, ਡਾਕਟਰ ਘੱਟ ਤੇ ਮਰਾਸੀ ਜ਼ਿਆਦਾ ਲੱਗਦਾ ਮੈਨੂੰ।
ਉਹ ਬੀਬੀ, ਮੈਂ ਡਾਕਟਰ ਆ, ਤੁਸੀਂ ਮੈਨੂੰ ਮਰਾਸੀ ਬਣਾਈ ਜਾਣ ਡੇ ਆ ਤੇ ਨੂੰਹ ਤੇ ਬੇਇੱਜ਼ਤੀ ਕਰੀ ਜਾਣ ਡੇ ਕੁੜੀ।
ਵੇ ਰਾਜ, ਦਵਾ ਦਵਾਈ ਛੱਡ ਤੇ ਪਾ ਲੈ ਮਰਾਸੀਆਂ ਵਾਲੇ ਸਾਜ਼, ਨਾਲੇ ਤੈਨੂੰ ਤੂੰ ਕਰਿਆ ਕਰੀ ਲੋਕਾਂ ਦੀਆਂ ਵੇਲਾ, ਇਹੋ ਕੰਮ ਆਉਣਾ ਤੈਨੂੰ ਰਾਸ।
ਬੀਬੀ, ਮੇਰਾ ਨਾਮ ਆ ਡਾਕਟਰ ਰਾਜ, ਉਹ ਕਦੀ ਠੀਕ ਨਹੀਂ ਹੁੰਦੇ ਜਿਹੜੇ ਮੇਰੇ ਤੇ ਕਰਦੇ ਆ ਵਿਸ਼ਵਾਸ। ਕਿਉਂਕਿ ਮੋਟਰ ਸਾਹਿਬ ਮੇਰੀ ਬੇਇੱਜ਼ਤੀ ਕਰੀ ਜਾਂਦੇ, ਤੁਸੀਂ ਬੋਲੋ।
ਚੱਲ ਭੂਆ ਚੱਲੀਏ, ਅਸੀਂ ਐਵੇਂ ਦੀਆਂ ਗੱਲਾਂ 'ਚ ਲੱਗੀਆਂ ਵਾ। ਅੰਨਾ ਜਿਹਾ ਹੈ ਵਾ, ਅੰਨਾ ਜਹਾਜ਼।
ਵੇ ਡਾਕਟਰਾਂ, ਦਵਾਈ ਦੇਣੀ ਤੇ ਦੇ, ਨਹੀਂ ਤੇ ਮੈਂ ਆਪਣੇ ਘਰ ਵਾਲੇ ਨੂੰ ਸੱਦਾਂ।
ਨਾ ਨਾ ਬੀਬੀ, ਘਰ ਵਾਲੇ ਨੂੰ ਕਾਹਦੇ ਲਈ ਸੱਦਣਾ ਵਾ? ਅਸੀਂ ਵੀ ਬੈਠੇ ਆ। ਚੱਲ ਸਾਦੀ ਲੈ ਉਹਨੂੰ, ਮੈਂ ਕਹਿੰਦਾ ਵੀ ਚਾਰ ਬੀਬੀਆਂ ਇਕੱਠੀਆਂ ਕਰ ਤੇ ਢਿੱਡ ਦਾ ਫਾਰਾ ਠੀਕ ਹੋਵੇ ਤੇ ਚੁਗਲੀਆਂ ਕਰੇ। ਇਹ ਕੁੜੀ ਤੇ ਬਹੁਤੀ ਤੱਤੀ ਵਗਣ ਡਈ ਆ। ਕੀ ਗੱਲ ਆ, ਖਾ ਗਿਆ ਆ?
ਮੈਂ ਕਿਹੜਾ ਤੇਰੀ ਦੁਕਾਨ ਨੂੰ ਅੱਗ ਲਾਤੀ?
ਲੈ ਆ ਵੇਖ ਲਓ ਕੰਪਿਊਟਰ ਸਾਹਿਬ, ਹੁਣ ਸਾਡੀ ਅੱਗ ਦੁਕਾਨ ਨੂੰ ਅੱਗ ਵੀ ਲਾਉਣਗੇ ਜੇ। ਇਹ ਆ ਪੱਕਾ ਇਹਨਾਂ ਦਾ ਆਟਾ ਮੁੱਕਿਆ ਜਿਹੜਾ ਇੱਥੇ ਆਏ ਆ।
ਭਰਾਵਾ, ਤੂੰ ਪੱਕਾ ਆਪਣੇ ਕੋਲ ਚੁਗਲੀਆਂ ਵਾਲਾ ਰੱਖ ਲਾ, ਸਾਡੇ ਕੋਲ ਟਾਈਮ ਹੈ ਨਹੀਂ ਤੇਰੀਆਂ ਜਿਹੜੀਆਂ ਗੱਲਾਂ ਸੁਣੀਏ।
ਹੈ ਮਸਲਾ ਜਿਹਾ ਗੱਲਾਂ ਪਲਟਦਾ।
ਅੱਛਾ ਜੀ, ਇਹ ਵੀ ਕੁੜੀ ਤੇਰੇ ਪੇਕਿਆਂ ਤੋਂ ਆ। ਪੇਕਿਆਂ ਵਾਲੇ ਲੱਗਦਾ ਚੰਗੀ ਇੱਜ਼ਤ ਕਰਦੇ ਤੇਰੀ।
ਮੇਰੇ ਤੇ ਵਾਧੂ ਕਰਦੇ ਭਤੀਜੀਆਂ ਭਤੀਜੇ ਮੇਰੀ ਇੱਜ਼ਤ।
ਅੱਛਾ, ਆਂਦੇ ਨੇ ਫੇਰ ਆ ਗਈ ਉਹ ਫਫੜੇ ਕੁੱਟਣੀ।
ਜੇ ਜਿਹੜੀ ਚੀਜ਼ ਲਿਆਉਂਦੇ ਤੇ ਪਹਿਲਾਂ ਮੈਨੂੰ ਦਿੰਦੇ ਆ।
ਉਹ ਆਂਦੇ ਨੇ ਭੂਆ ਨੇ ਖੋਹਣੀ ਆ, ਪਹਿਲਾਂ ਹੀ ਦੇ ਦੋ ਇਹਨੂੰ।
ਸੱਚੀ ਡਾਕਟਰ ਅੰਕਲ ਜੀ, ਮੇਰੀ ਨਾ ਭੂਆ ਦੀ ਨਿਗਾਹ ਵੀ ਘੱਟ।
ਨਿਗਾਹ ਘੱਟ ਆ?
ਇਹਨੇ ਸੂਈ 'ਚ ਧਾਗਾ ਪਾਉਣਾ।
ਹੋਰ ਹੋਰ ਕੀ ਪ੍ਰੋਬਲਮ ਆਈ?
ਢਿੱਡ ਵਿੱਚ ਆਫਰਾ, ਗੈਸ, ਮੋਢੇ ਵੀ ਦਰਦ ਹੁੰਦੇ ਬਹੁਤ ਜ਼ਿਆਦੇ।
ਮੋਢੇ ਦਰਦ ਕਰਦੇ ਨੇ।
ਇਹ ਬੋਰੀਆਂ ਚੁੱਕਦੀ ਤੇ ਮੋਢੇ ਦਰਦ ਹੁੰਦੀ, ਚੁੱਕਦੀ ਤੇ ਮੋਢੇ ਦਰਦ ਹੁੰਦੀ ਮੋਟਰ।
ਇਹ ਤੇ ਲੁੱਚਾ ਡਾਕਟਰ ਆ।
ਹਾਂ, ਆ ਤੁਸੀਂ ਕਿੱਥੇ ਨਿਆਣੇ ਮੈਨੂੰ ਲੁੱਚਾ ਡਾਕਟਰ ਕਹਿ ਕੇ। ਕੰਪਿਊਟਰ ਸਾਹਿਬ, ਮੈਂ ਕੋਈ ਲੇਪ ਆਏ ਐਵੇਂ ਲਾਉਣ ਦੇ ਤੇ ਦਵਾਈ ਦਵਾਈ ਇਹਨਾਂ ਨਹੀਂ ਲੈਣੀ ਮੈਨੂੰ ਲੱਗਦੀ।
ਹਾਂਜੀ, ਐਵੇਂ ਬਹਾਨੇ ਮਾਰਨ ਆਏ ਆ।
ਬਹਾਨੇ ਮਾਰਦੇ ਤੇ ਗੱਲਾਂ ਬਾਤਾਂ ਹੀ ਮਾਰ ਕੇ।
ਮੰਮੀ ਜੀ, ਮੈਂ ਤੇ ਤੈਨੂੰ ਪੂਰੇ ਪਿੰਡ ਲੱਭ ਲਿਆ, ਤੂੰ ਇੱਥੇ ਆ ਕੇ ਬੈਠੀ ਆ।
ਮੈਂ ਕਿਤੇ ਗਵਾਚ ਗਈ ਸੀ? ਤੁਹਾਨੂੰ ਕੀ ਗਵਾਚ ਜਾਂਦਾ ਤੁਹਾਡਾ ਸਾਰਾ ਕੁਝ ਹੀ, ਮੈਂ ਕਿਤੇ ਘਰੋਂ ਨਿਕਲ
ਮੰਮੀ ਤੇ ਸੜੀ ਰਹਿੰਦੀ ਆ।
ਮੈਂ ਤਾਂ ਕਿਤੇ ਦਵਾਈ ਲੈਣ ਆ ਗਈ ਤੇ ਪਤਾ ਨਹੀਂ ਕੀ ਹੋ ਗਿਆ ਨਾ।
ਡਾਕਟਰ ਜੀ, ਮਿੱਠੀ ਗੋਲੀ ਦਿਓ।
ਪੁੱਤਰ, ਓਹ ਵੈਰੀ ਗੁੱਡ। ਲਓ ਬੇਟਾ, ਇਹ ਬੜਾ ਨਿਆਣਾ ਸੋਹਣਾ ਵਾ। ਕੀ ਗੱਲ, ਕਸ਼ਮੀਰ ਤੋਂ ਸੇਬ ਖਾ ਕੇ ਜੰਮਿਆ?
ਲੈ, ਤੇਰੇ ਵਰਗੇ ਹੁੰਦੇ ਕਾਲੇ ਕਾਲੇ।
ਹਾਂ, ਮੈਂ ਕਾਲਾ ਵਾਂ? ਮੈਨੂੰ ਅੱਜ ਤੱਕ ਕਾਲਾ ਕਿਸੇ ਨੇ ਕਿਹਾ ਹੀ ਨਹੀਂ ਹੈ।
ਚਾਹ ਘੱਟ ਪੀਆ ਕਰੋ।
ਉਹ ਬੀਬੀ, ਚਾਹ ਤੇ ਸਾਡੀ ਖੁਰਾਕ ਆ। ਚਾਹ ਨਾ ਪੀਏ ਤੇ ਹੋਰ ਇੱਥੇ ਕੀ ਪੀਏ ਅਸੀਂ? ਲੋਕਾਂ ਦਾ ਖੂਨ ਪੀਏ?
ਤੇ ਡਾਕਟਰ ਤੇ ਪੀਂਦੇ ਆ।
ਉਹ ਨਹੀਂ ਨਹੀਂ ਬੀਬੀ, ਅਸੀਂ ਉਹਨਾਂ ਚੋਂ ਨਹੀਂ ਆ ਜਿਹੜੇ ਡਾਕਟਰ ਖੂਨ ਪੀਂਦੇ ਆ। ਅਸੀਂ ਉਹ ਬੰਦੇ ਆ ਜਿਹੜੇ ਰਾਤ ਨੂੰ ਕੁਛ ਹੋਰ ਹੀ ਪੀਂਦੇ ਆ।
ਜੀ ਚਲੋ ਦੀਦੀ ਜੀ ਚਲੋ, ਇਹ ਤੇ ਲੁੱਚਾ ਡਾਕਟਰ ਆ ਤੇਰਾ।
ਹਾਂ, ਆ ਤੁਸੀਂ ਕਿੱਥੇ ਨਿਆਣੇ ਮੈਨੂੰ ਲੁੱਚਾ ਡਾਕਟਰ ਕਹਿ ਕੇ। ਕੰਪਿਊਟਰ ਸਾਹਿਬ, ਮੈਂ ਕੋਈ ਲੁੱਚਾ ਡਾਕਟਰ ਆ?
ਕੀ ਪਤਾ ਇਹ ਜਾਣ ਕੀ ਪਤਾ ਇਹ ਜਾਣ ਕੇ ਬਹਾਨੇ ਮਾਰਦੇ ਜੀ।
ਵੰਡ ਦਵਾਈ ਦਵਾਈ ਲੈਣੀ ਨਹੀਂ, ਸਾਡਾ ਟਾਈਮ ਪਾਸ ਕਰਕੇ ਤੇ ਗਾਂਹ ਗਏ ਆ। ਵੇਖ ਲੋ, ਇਹ ਸਾਨੂੰ ਲੁੱਚਾ ਡਾਕਟਰ ਬਣਾ ਕੇ ਦੇ।
ਜਾਣ ਕੇ ਗੱਲਾਂ ਮਾਰ ਕੇ ਚੱਲ ਗਏ, ਨਾ ਦਵਾਈ ਖੜੀ ਨਾ।
ਉਹ ਕੋਈ ਦਵਾਈ ਵੀ ਨਹੀਂ ਖੜੀ, ਕੋਈ ਪੈਸਾ ਹੀ ਨਹੀਂ ਵਟਾ ਕੇ ਗਏ।
ਹਾਂਜੀ।
ਅੱਜ ਦਾ ਦਿਨ ਹੀ ਮਾੜਾ ਆ ਕੇ ਗਏ।
ਹਾਂਜੀ।
ਅੱਜ ਦਾ ਦਿਨ ਹੀ ਮਾੜਾ। ਵਾਹਿਗੁਰੂ ਜੀ, ਇਹ ਵੇਖੋ, ਇਹ ਸਾਡੀ ਸਾਰੀ ਫੈਮਿਲੀ ਆ। ਅਸੀਂ ਇੱਕ ਹਸਾਉਣ ਵਾਸਤੇ ਐਂਟਰਟੇਨਮੈਂਟ ਜਿਹੜਾ ਵਾ ਉਹ ਕਰ ਰਹੇ ਆ ਕਿ ਲੋਕੀ ਵੱਧ ਤੋਂ ਵੱਧ ਹੱਸਣ, ਕਿਉਂਕਿ ਅੱਜ ਕੱਲ ਲੋਕਾਂ ਨੂੰ ਬਹੁਤ ਦੁੱਖ ਤਕਲੀਫਾਂ ਨੇ ਤੇ ਲੋਕੀ ਖੁਸ਼ ਨਹੀਂ ਹੁੰਦੇ। ਅਸੀਂ ਇੱਕ ਵੀਡੀਓ ਦੇ ਜ਼ਰੀਏ ਮੈਸੇਜ ਦੇਣਾ ਚਾਹੁੰਦੇ ਆ ਕਿ ਸਾਰੇ ਲੋਕ ਜਿਹੜੇ ਹੱਸਣ। ਇਹ ਛੋਟੇ ਛੋਟੇ ਸਾਡੇ ਬੱਚੇ ਆ ਔਰ ਕਿਰਪਾ ਕਰਕੇ ਗਲਤ ਕਮੈਂਟ ਕੋਈ ਨਾ ਕਰਿਓ। ਉਹਦੇ ਨਾਲ ਕਮੈਂਟ ਭਾਵੇਂ ਤੁਸੀਂ ਕਰੋ ਨਾ ਕਰੋ, ਪਰ ਗਲਤ ਕਮੈਂਟ ਕੋਈ ਨਾ ਕਰਿਓ, ਕਿਉਂਕਿ ਇਹ ਸਾਡੀ ਫੈਮਿਲੀ ਆ ਸਾਰੀ।
ਵੀਡੀਓ ਦੇਖਣ ਲਈ thank you ਤੇ ਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।
ਜ਼ਰੂਰ ਕਰੋ ਜੀ।
ਜੀ।